ਮੈਂ ਚਾਦਰ ਕੱਢਦੀ ਨਹੀਂ ਹੈ ਗਿਣ ਤੋਪੇ ਪਾਵਾਂ ਜਾਂ ਮਣ ਦੀ ਸ਼ਾਹੇਠਾ ਨਹੀਂ ਮੈਂ ਪੀੜਾ ਡਾਵਾਂ ਹੋ ਚੜੀਆਂ ਦੀ ਚੀਚੀ ਨਹੀਂ ਤੋਪਿਆਂ ਦੀ ਟੁਕਣੀ ਦਿਲ ਫੜ ਕੇ ਸੋਚਾਂ ਨਹੀਂ ਨਾਲੇ ਸ਼ਰਮਾਂ ਪਾਨੂੰ ਬਹੁਤ ਪਸੰਦ ਆਉਂਦਾ ਹੈਗਾ ਜਦੋਂ ਹੱਥ ਨਾਲ ਉਹਨਾਂ ਦੇ ਉਹ ਸਪੈਸ਼ਲ ਮੋਮੈਂਟ ਕੈਪਚਰ ਕੀਤੀ ਜਾਂਦੀ ਹੈ। ਇੱਕ ਭਗਤੀ ਵਾਲਾ ਕੰਮ ਹੁੰਦਾ। ਇੱਕ ਆਰਟਿਸਟ ਜਿਹੜਾ ਹੁੰਦਾ ਉਹ ਪੂਰਾ ਆਪਣੀ ਲੈਅ ਦੇ ਵਿੱਚ ਖੋਪੇ ਜਾਂਦਾ ਕਿਤਨਾ ਕਿਤੇ ਤੇ ਹਮੇਸ਼ਾ ਹੀ ਹਰ ਉਮਰ ਵਰ ਵਰ ਦੇ ਮਾਪਾ ਮਾਂ ਭੈਣਾਂ ਭਰਾ ਹਨਾ ਪਿਓਾਂ ਦੀ ਉਮਰ ਦੇ ਸਾਰੇ ਆ ਕੇ ਥਾਪੜਾ ਦਿੰਦੇ ਆ ਤੇ ਬਹੁਤ ਖੁਸ਼ੀ ਹੁੰਦੀ ਹੈ ਜੀ। ਤੁਹ ਦਾ ਕਰ ਪਿਆਰ ਆਉਂਦਾ ਕਿ ਸਾਰੇ ਆ ਕੇ ਕਹਿੰਦੇ ਵੀ ਅਰ ਵੀਰ ਕੁਝ ਖਾ ਪੀਤਾ ਲੈ। ਬਸ ਕਰ ਹੁਣ ਥੋੜਾ ਵਿੱਚ ਦਮ ਲੈ ਲੈ। ਪਰ ਉਸ ਤੋਂ ਬਾਅਦ ਜਦੋਂ ਇੰਨੀ ਮਿਹਨਤ ਤੋਂ ਬਾਅਦ ਜਿਨ੍ਹਾਂ ਦਾ ਸਪੈਸ਼ਲ ਦਿਨ ਹੁੰਦਾ ਉਹਨਾਂ ਦੇ ਮੂੰਹ ਤੇ ਮੈਂ ਸਮਾਈਲ ਦੇਖਦਾ ਤਾਂ ਮੇਰੇ ਲਈ ਹਰ ਮੂਮੈਂਟ ਹੀ ਬਹੁਤ ਖਾਸ ਹੁੰਦੀ ਹੈ। 1900 ਰੁਪਿਆ ਲੈ ਕੇ ਆਇਆ ਸੀ ਮੈਨੂੰ ਹਲੇ ਵੀ ਯਾਦ ਹੈ ਤੇ ਅੱਜ ਮੈਂ ਆਪਣੀ ਜ਼ਿੰਦਗੀ ਦਾ ਹਰ ਸ਼ੌਕ ਪੂਰਾ ਕਰ ਰਿਹਾ ਆਪਣੀ ਹਰ ਖਾਹਿਸ਼ ਪੂਰੀ ਕਰ ਰਿਹਾ ਜੋ ਇੱਕ ਨਿੱਜੀ ਜੀਵਨ ਚ ਹੁੰਦੀ ਹੈ ਮੇਰੇ ਪੇਰੈਂਟਸ ਮੇਰੇ ਨਾਲ ਹੁਣ ਚਿੰਦਿੜ ਰਹੇ ਨੇ ਹਰ ਚੀਜ਼ ਹਰ ਦਿਨ ਮੈਨੂੰ ਇਸ ਕਲਾ ਦੀ ਹੈ ਇਸ ਆਰਟ ਦੀ ਹੈ। ਮੇਰੀ ਖਾਸ ਕੋਸ਼ਿਸ਼ ਰਹਿੰਦੀ ਹੈ ਕੁਝ ਸਾਡੇ ਸਿੱਖੀ ਸਿਧਾਂਤ ਜਾਂ ਸਾਡੇ ਜਿਹੜੇ ਜਿਵੇਂ ਸਾਡੇ ਲੰਗਰ ਪਰਥਾ ਹੈ ਮੈਂ ਉਸ ਦੇ ਉੱਤੇ ਇੱਕ ਸੀਰੀਜ਼ ਬਣਾ ਰਿਹਾ ਮੈਂ ਉਸ ਨੂੰ ਆਪਣੀ ਪੇਂਟਿੰਗ ਦੇ ਜ਼ਰੀਏ ਆਪਣੀ ਤਸਵੀਰਾਂ ਦੇ ਜ਼ਰੀਏ ਆਪਣੀ ਆਰਟ ਦੇ ਜ਼ਰੀਏ ਲੋਕਾਂ ਦੇ ਸਾਹਮਣੇ ਲਿਆਉਣਾ ਚਾਹ ਰਿਹਾ ਹਾਂ ਜ਼ਿੰਦਗੀ ਦੇ ਵਿੱਚ ਕੋਈ ਵੀ ਚੀਜ਼ ਕਰਨੀ ਹੈ ਉਹਨੂੰ ਦਿਲ ਤੋਂ ਔਰ ਮਿਹਨਤ ਨਾਲ ਕਰੋ ਕੋਈ ਵੀ ਚੀਜ਼ ਹੈ ਤਾਂ ਤੁਹਾਨੂੰ ਉਹ ਜ਼ਰੂਰ ਉਹਦਾ ਸਕੋਪ ਵੀ ਮਿਲਦਾ ਹੈ ਤੁਹਾਨੂੰ ਮਾਣ ਵੀ ਮਿਲਦਾ ਹੈ ਸਭ ਕੁਝ ਮਿਲਦਾ ਹੈ ਜੀ ਜਿਨ੍ਹਾਂ ਮੈਂ ਦਿਆ ਸਾਂਝਾ ਬੇਬਾਬੁਲ ਅਸਾਂ ਸਿੱਧ ਕਾ ਨਾਲ ਹਡਾਈਆ ਵੇਖ ਜਵਾਂਗ ਪਰੌਣੀਆਂ ਤੀਆਂ ਤੇਰੇ ਬੜੇ ਇਹ ਤਨੀ ਤਾਂ ਤੁਸੀਂ ਬਹੁਤ ਦੇਖੇ ਹੋਣੇ ਅੱਜ ਤੁਹਾਨੂੰ ਅਸੀਂ ਮਿਲਾਉਂਦੇ ਹਾਂ ਪਠਿੰਡਾ ਜ਼ਿਲ੍ਹੇ ਦੇ ਸਰਬਜੀਤ ਸਿੰਘ ਨਾਲ ਜੋ ਨਿਊਲੀਵਟ ਕਪਲ ਦੇ ਲਾਈਵ ਪੇਂਟਿੰਗ ਬਣਾਉਂਦੇ ਨੇ ਚਿੱਤਰਕਾਰ ਦੇ ਨਾਲ ਨਾਲ ਵਧੀਆ ਗਾਇਕ ਵੀ ਨੇ ਸਰਬਜੀਤ ਸਿੰਘ ਨੇ ਦੱਸਿਆ ਕਿਵੇਂ ਉਹਨਾਂ ਨੇ ਇਹ ਕੰਮ ਸ਼ੁਰੂ ਕੀਤਾ 2012 ਦੇ ਵਿੱਚ ਚੰਡੀਗੜ੍ਹ ਸ਼ਹਿਰ ਦੇ ਵਿੱਚ ਆਪਣੀ ਆਰਟ ਦੀ ਜਿਹੜੀ ਸਟੱਡੀ ਹੈ ਉਹ ਸੈਕਟਰ 10 ਚੰਡੀਗੜ੍ਹ ਕਾਲਜ ਤੋਂ ਕੀਤੀ ਸੀ ਜੀ ਤੇ ਉਸ ਤੋਂ ਬਾਅਦ ਬੱਸ ਜਰਨੀ ਚੱਲਦੀ ਗਈ ਆਪਣੇ ਆਪ ਨੂੰ ਇੰਪਰੂਵ ਕੀਤਾ ਕੰਮ 'ਚ ਸੁਧਾਰ ਕਰਦੇ ਗਏ ਹੌਲੀ-ਹੌਲੀ ਦਿਲ ਦੇ ਵਿੱਚ ਖਿਆਲ ਆ ਪਹਿਲਾਂ ਮੈਂ ਬਹੁਤ ਰੇਅਰਲੀ ਕਰਦਾ ਸੀ ਵਿਆਹ ਦੇ ਵਿੱਚ ਜਾ ਕੇ ਉਸ ਸਪੈਸ਼ਲ ਮੂਮੈਂਟ ਨੂੰ ਕੈਪਚਰ ਕਰਨਾ ਥਰੂ ਮਾਈ ਕਲਰਸ ਮਾਈ ਵਿਜਨ ਤੇ ਹੌਲੀ-ਹੌਲੀ ਉਹ ਪੰਜਾਬ ਦੇ ਵਿੱਚ ਆਇਆ ਫਿਰ ਇੱਥੇ ਜਾ ਕੇ ਕਾਫੀ ਉਹ ਵਾਇਰਲ ਹੋਇਆ ਟ੍ਰੈਂਡਿੰਗ 'ਚ ਹੋਇਆ ਇਹ ਐਡੀਜ਼ਮਾਨੇ ਚ ਸਰਪਜੀਤ ਸਿੰਘ ਇੱਕ ਐਸੀ ਕਲਾਚ ਮਾਹਰ ਨੇ ਜਿਸ ਦੀ ਮਹਾਰਤ ਹਾਸਲ ਕਰਨ ਲਈ ਲੋਕਾਂ ਨੂੰ ਕਈ ਸਾਲ ਲੱਗ ਜਾਂਦੇ ਨੇ ਸਰਪਜੀਤ ਸਿੰਘ ਦੱਸਦੇ ਨੇ ਕਿ ਚਿੱਤਰਕਾਰੀ ਕੋਈ ਨਵਾਂ ਕਨਸੈਪਟ ਨਹੀਂ ਹੈ ਇਹ ਤਾਂ ਰਾਜਿਆਂ ਮਹਾਰਾਜਿਆਂ ਦੇ ਜ਼ਮਾਨੇ ਤੋਂ ਚੱਲਦਾ ਆ ਰਿਹਾ ਹੈ ਮਨੁੱਖਤਾ ਦੀ ਹਿਸਟਰੀ ਹੈ ਉਹ ਆਰਟ ਤੋਂ ਹੀ ਪਤਾ ਚੱਲਦੀ ਹੈ ਜਦੋਂ ਗੁਫਾਵਾਂਾਂ ਚ ਬਣੀਆਂ ਹੋਈਆਂ ਚਿੱਤਰਕਾਰੀਆਂ ਤੋਂ ਉੱਥੋਂ ਦੇ ਬਣਿਆ ਰੇਖਾ ਚਿੱਤਰ ਸਕਲਪਚਰ ਸਾਨੂੰ ਸਾਰਾ ਹਿਸਟਰੀ ਦੱਸਦੇ ਆ ਤਾਂ ਹੌਲੀ-ਹੌਲੀ ਇਹ ਸ਼ੌਂਕ ਬਣਿਆ ਪਹਿਲਾ ਨੀਡ ਬਣਿਆ ਪਹਿਲਾ ਇੱਕ ਲੈਂਗੁਏਜ ਦੇ ਤੌਰ ਤੇ ਜਿਹੜੀ ਆਰਟ ਵਰਤੀ ਜਾਂਦੀ ਸੀਗੀ ਸਾਈਨ ਲੈਂਗੁਏਜ ਆਈ ਫਿਰ ਉਸ ਤੋਂ ਬਾਅਦ ਹੌਲੀ ਹੌਲੀ ਇਹ ਰਾਜੇ ਮਹਾਰਾਜਿਆਂ ਦਾ ਸ਼ੌਕ ਬਣਿਆ ਕਿਉਂਕਿ ਆਮ ਬੰਦੇ ਦੇ ਥੋੜਾ ਜਿਆਦਾ ਦੂਰ ਹੁੰਦੀ ਸੀ ਇਹ ਚੀਜ਼ ਤੇ ਇਵਨ ਰਾਜੇ ਮਹਾਰਾਜੇ ਵੀ ਹਾਇਰ ਕਰਕੇ ਆਰਟਿਸਟ ਨੂੰ ਆਪਣੇ ਰੱਖਦੇ ਹੁੰਦੇ ਸੀ ਵੀ ਤੂੰ ਸਾਡੇ ਲਈ ਕੰਮ ਕਰੇਗਾ ਫਿਰ ਜਦੋਂ ਹੌਲੀ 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 ਕੈਮਰਾ ਹੋਂ ਦੇ ਵਿੱਚ ਆਇਆ ਫਿਰ ਕਿਤੇ ਨਾ ਕਿਤੇ ਥੋੜੀ ਜਿਹੀ ਇਹ ਡਾਊਨ ਚਲੀ ਗਈ ਤੇ ਹੁਣ ਆਬੀਅਸ ਹੈ ਕਿ ਜਿਵੇਂ ਹੁਣ ਹਰ ਚੀਜ਼ ਦੇ ਵਿੱਚ ਮੋੜ ਆ ਰਿਹਾ ਦੁਬਾਰਾ ਬੇਸ਼ੱਕ ਉਹ ਪੁਰਾਣੇ ਸਾਡੇ ਖਾਣ ਪੀਣ ਦੇ ਸ਼ੌਕ ਪਹਿਰਾਵੇ ਤਾਂ ਇਹ ਚੀਜ਼ ਵੀ ਦੁਬਾਰਾ ਜਨਮ ਲੈ ਰਹੀ ਹੈ ਤੇ ਹਾਂਜੀ ਬਹੁਤ ਅੱਛਾ ਹੰਗਾਰਾ ਮਿਲ ਰਿਹਾ ਅਜੇ ਟ੍ਰੈਂਡ ਸੈੱਟ ਹੋਇਆ ਤੇ ਹਾਂਜੀ ਲੋਕਾਂ ਨੂੰ ਬਹੁਤ ਪਸੰਦ ਆਉਂਦਾ ਹੈਗਾ ਜਦੋਂ ਹੱਥ ਨਾਲ ਉਹਨਾਂ ਦੇ ਉਹ ਸਪੈਸ਼ਲ ਮੂਮੈਂਟ ਕੈਪਚਰ ਕੀਤੀ ਜਾਂਦੀ ਹੈ ਵਿਆਹ ਦੇ ਜਸ਼ਨ 'ਚ ਰੋਲਾ ਕਾਫੀ ਹੁੰਦਾ ਬਹੁਤ سارے ਲੋਕ ਹੁੰਦੇ ਨੇ ਟੋਲ ਡੀਜੇ ਤੇ ਗਾਣੇ ਅਜਿਹੇ ਮਾਹੌਲ 'ਚ ਸਰਬਜੀਤ ਸਿੰਘ ਲਾਈਵ ਪੇਂਟਿੰਗ ਕਿਵੇਂ ਕਰਦੇ ਨੇ ਉਹ ਵੀ ਸੁਣ ਲੋ ਕਾ ਆਰਟਿਸਟ ਜਿਹੜਾ ਹੁੰਦਾ ਉਹ ਪੂਰਾ ਆਪਣੀ ਲੈਅ ਦੇ ਵਿੱਚ ਖੋਪੇ ਜਾਂਦਾ ਕਿਤੇ ਨਾ ਕਿਤੇ ਜਦੋਂ ਕੋਈ ਆ ਕੇ ਬੁਲਾਉਂਦਾ ਤਾਂ ਉਹਨੂੰ ਦੁਬਾਰਾ ਸਟਾਰਟ ਕਰਨਾ ਪੈਂਦਾ ਬਟ ਇਹਦੇ ਨਾਲ ਨਾਲ ਹੀ ਮੈਂ ਇਹ ਚੀਜ਼ ਕਹੂੰਗਾ ਇਸ ਤੋਂ ਬਿਨਾ ਆਰਟਿਸਟ ਕੁਝ ਵੀ ਨਹੀਂ ਹੈ ਮੈਨੂੰ ਲੱਗਦਾ ਵੀ ਇਹ 5 ਮਿੰਟ ਕੋਈ ਆ ਕੇ ਨਾ ਬੋਲੇ ਤਾਂ ਬੰਦੇ ਨੂੰ ਐ ਲੱਗਣ ਲੱਗ ਜਾਂਦੇ ਯਾਰ ਮੈਂ ਇਕੱਲਾ ਹੀ ਕਰ ਰਿਹਾ ਜਾਂ ਮੈਨੂੰ ਕੋਈ ਉਹ ਹੌਸਲਾ ਨਹੀਂ ਮਿਲ ਰਿਹਾ ਜਦੋਂ ਵੀ ਕੋਈ ਆ ਕੇ ਇਹ ਸਾਡੇ ਪੰਜਾਬੀਆਂ ਦੇ ਵਿੱਚ ਹੈਗਾ ਸਾਡੇ ਖੂਨ ਚ ਹੈ ਗਦੋਂ ਵੀ ਉਹ ਚੰਗੀ ਕਲਾ ਮਿਲਦੀ ਆ ਉਹ ਬਹੁਤ ਪਿਆਰ ਬਖਸ਼ਦੀ ਹੈ ਅੱਜ ਤੱਕ ਮੈਂ 100 ਤੋਂ ਵੱਧ ਕਰ ਚੁੱਕਿਆ ਹੋਵਾਂਗਾ ਤੇ ਹਮੇਸ਼ਾ ਹੀ ਹਰ ਉਮਰ ਵਰ ਵਰ ਦੇ ਮਾਤਾ ਮਾਂ ਭੈਣਾ ਭਰਾ ਹਨਾ ਪਿਓਾਂ ਦੀ ਉਮਰ ਦੇ ਸਾਰੇ ਆ ਕੇ ਥਾਪੜਾ ਦਿੰਦੇ ਆ ਤੇ ਬਹੁਤ ਖੁਸ਼ੀ ਹੁੰਦੀ ਹੈ ਜੀ ਮਤਲਬ ਬਹੁਤ ਜ਼ਿਆਦਾ ਪਿਆਰ ਬਖਸ਼ਦੇ ਆ ਜਦੋਂ ਕੰਮ ਕਰਦੇ ਆ ਉਹ ਹੋਰ ਵਧੀਆ ਦਿਲ ਨੂੰ ਹੋਰ ਦਿਲ ਕਰਦਾ ਵੀ ਹੋਰ ਇਹਦੇ ਵਿੱਚ ਜਾਣ ਪਾਈਏ ਹੋਰ ਜਾਣ ਪਾਈਏ ਸੋ ਬਹੁਤ ਵਧੀਆ ਲੱਗਦਾ ਹੈ ਜੀ ਕਹਿੰਦੇ ਨੇ ਮਿਹਨਤ ਨਾਲ ਕਮਾਇਆ 1 ਰੁਪਿਆ ਵੀ ਲੱਖਾਂ ਦੇ ਬਰਾਬਰ ਹੁੰਦਾ ਹੈ 900 ਰੁਪਏ ਨਾਲ ਆਪਣੀ ਕੈਰੀਅਰ ਦੀ ਸ਼ੁਰੂਆਤ ਕਰਨ ਵਾਲੇ ਸਰਬਜੀਤ ਸਿੰਘ ਅੱਜ ਇੱਕ ਵੈਲ ਸੈਟਲ ਲਾਈਫ ਜੀ ਰਹੇ ਨੇ ਅੱਜ ਤੱਕਰ ਮੈਂ ਘਰੋਂ 900 ਰੁਪਿਆ ਲੈ ਕੇ ਆਇਆ ਸੀ ਮੈਨੂੰ ਹਲੇ ਵੀ ਯਾਦ ਹੈ ਤੇ ਅੱਜ ਮੈਂ ਆਪਣੀ ਜ਼ਿੰਦਗੀ ਦਾ ਹਰ ਸ਼ੌਕ ਪੂਰਾ ਕਰ ਰਿਹਾ ਆਪਣੀ ਹਰ ਖਾਹਿਸ਼ ਪੂਰੀ ਕਰ ਰਿਹਾ ਜੋ ਇੱਕ ਨਿੱਜੀ ਜੀਵਨ ਚ ਹੁੰਦੀ ਹੈ ਮੇਰੇ ਪੇਰੈਂਟਸ ਮੇਰੇ ਨਾਲ ਹੁਣ ਚੰਡੀਗੜ੍ਹ ਰਹੇ ਨੇ ਹਰ ਚੀਜ਼ ਹਰ ਦੇਣ ਮੈਨੂੰ ਇਸ ਕਲਾ ਦੀ ਹੈ ਇਸ ਆਰਟ ਦੀ ਹੈ ਤਾਂ ਮੈਂ ਤਾਂ ਕਹਾਂਗਾ ਵੀ ਇਸ ਤੋਂ ਬੈਟਰ ਸਕੂਪ ਹੈ ਹੀ ਨਹੀਂ ਹੈ ਜ਼ਿੰਦਗੀ ਦੇ ਵਿੱਚ ਕੋਈ ਵੀ ਚੀਜ਼ ਕਰਨੀ ਆ ਉਹਨੂੰ ਦਿਲ ਤੋਂ ਔਰ ਮਿਹਨਤ ਨਾਲ ਕਰੋ ਕੋਈ ਵੀ ਚੀਜ਼ ਹੈ ਤਾਂ ਤੁਹਾਨੂੰ ਉਹ ਜਰੂਰ ਉਹਦਾ ਸਕੋਪ ਵੀ ਮਿਲਦਾ ਹੈ ਤੁਹਾਨੂੰ ਮਾਣ ਵੀ ਮਿਲਦਾ ਹੈ ਸਭ ਕੁਝ ਮਿਲਦਾ ਹੈ ਜੀ 4-4 ਘੰਟੇ ਲਗਾਤਾਰ ਬਿਨਾਂ ਰੁਕੇ ਪੇਂਟਿੰਗ ਕਰਨਾ ਕੋਈ ਸੌਖੀ ਗੱਲ ਨਹੀਂ ਹੈ ਪਰ ਸਰਬਜੀਤ ਸਿੰਘ ਨੂੰ ਆਪਣੀ ਮਿਹਨਤ ਦਾ ਮੁੱਲ ਉਦੋਂ ਮਿਲਦਾ ਹੈ ਜਦੋਂ ਉਹ ਨਵੇਂ ਵਿਆਹਾਂ ਦੇ ਚਿਹਰੇ ਤੇ ਮੁਸਕਾਨ ਵੇਖਦੇ ਨੇ ਜਿਨ੍ਹਾਂ ਦਾ ਸਪੈਸ਼ਲ ਦਿਨ ਹੁੰਦਾ ਉਹਨਾਂ ਦੇ ਮੂੰਹ ਤੇ ਮੈਂ ਸਮਾਈਲ ਦੇਖਦਾ ਤਾਂ ਮੇਰੇ ਲਈ ਹਰ ਮੂਮੈਂਟ ਹੀ ਬਹੁਤ ਖਾਸ ਹੁੰਦੀ ਹੈ ਜੀ ਹਰ ਚੀਜ਼ ਨਾਲੋਂ ਵੱਧ ਕਿ ਉਹ ਖਾਸ ਹੁੰਦੀ ਹੈ ਜਦੋਂ ਉਹਨਾਂ ਦੇ ਚਿਹਰੇ ਤੇ ਸਮਾਈਲ ਆਉਂਦੀ ਹੈ ਤੇ ਜਦ ਮੈਨੂੰ ਬਾਅਦ ਵਿੱਚ ਉਹ ਮੈਸੇਜ ਕਰਦੇ ਨੇ ਕਿ ਸਾਨੂੰ ਬਹੁਤ ਪਸੰਦ ਆਇਆ ਤਾਂ ਜਾਂ ਸਾਡੀ ਜੀਵਨ ਦਾ ਤੁਸੀਂ ਜਿਹੜਾ ਇੱਕ ਸਪੈਸ਼ਲ ਪਾਰਟ ਸੀਗਾ ਉਹਨੂੰ ਕੈਪਚਰ ਕੀਤਾ ਆਪਣੇ ਕਲਰਸ ਦੇ ਵਿੱਚ ਆਪਣੇ ਵਿਜਨ ਦੇ ਵਿੱਚ ਆਪਣੇ ਆਰਟ ਦੇ ਨਾਲ ਨਾਲ ਸਰਬਜੀਤ ਸਿੰਘ ਨੂੰ ਪੰਜਾਬ ਨਾਲ ਵੀ ਬਹੁਤ ਪਿਆਰ ਹੈ ਵਿਦੇਸ਼ ਜਾਣ ਦੀ ਥਾਂ ਉਹ ਪੰਜਾਬ ਤੇ ਸਿੱਖੀ ਲਈ ਕੁਝ ਵੱਖਰਾ ਕਰਨਾ ਚਾਹੁੰਦੇ ਨੇ ਜਿਵੇਂ ਮੇਰਾ ਮੈਨੂੰ ਇੱਥੇ ਹੀ ਹੈ ਤਾਂ ਮੈਂ ਆਪਣੇ ਪੰਜਾਬ 'ਚ ਹੀ ਇਵਨ ਸਾਡੀ ਜਿਹੜੀ ਕਲਾ ਦਾ ਮਾਧਿਅਮ ਇਦਾਂ ਦਾ ਇਹ ਤੇ ਵਿੱਚ ਸਾਨੂੰ ਦੁਨੀਆ ਘੁੰਮਣੀ ਪੈਂਦੀ ਆ ਕਿਉਂਕਿ ਅਲੱਗ-ਅਲੱਗ ਕਲਾਕਾਰਾਂ ਦੇ ਕੰਮ ਦੇਖਣੇ ਆ ਅਲੱਗ-ਅਲੱਗ ਸਟਾਈਲ ਦੇਖਣੇ ਮੈਂ ਜਾਣਾ ਚਾਹੂੰਗਾ ਘੁੰਮਣਾ ਚਾਹੂੰਗਾ ਦੇਖਣਾ ਚਾਹੂੰਗਾ ਬਟ ਰਹਿਣਾ ਪੰਜਾਬ 'ਚ ਹੀ ਚਾਹੂੰਗਾ ਜੀ ਪਹਿਲੇ ਬਾਹਰੋਂ ਹੀ ਸੀਗਾ ਜ਼ਿਆਦਾ ਜੀ ਹਲੇ ਵੀ ਬਾਹਰੋਂ ਆ ਰਹੇ ਨੇ ਮੈਂ ਪਹਿਲਾਂ ਦੱਸਿਆ ਜਿਵੇਂ ਪਹਿਲਾਂ ਮੈਂ ਉਦੋਂ ਰੇਅਰ ਸੀਗਾ ਮੈਂ ਜਾਣਾ ਹੁੰਦਾ ਜਿਵੇਂ ਬੈਂਗਲੌਰ ਮੁੰਬਈ ਦਿੱਲੀ ਕਾਨਪੁਰ ਇਧਰ ਸਾਈਡ ਯੂਪ ਸਾਈਡ ਜਾਂ ਰਾਜਸਥਾਨ ਜੈਪੁਰ ਵਗੈਰਾ ਵਿੱਚ ਪਹਿਲਾਂ ਮੈਂ ਬਾਹਰ ਹੀ ਕਰਦਾ ਸੀ ਟਰੈਵਲ ਕਰਕੇ ਤੇ ਉਸ ਤੋਂ ਬਾਅਦ ਬਸ ਮੈਂ ਪੰਜਾਬ ਦੇ ਵਿੱਚ ਜਦੋਂ ਕੀਤੀ ਤੇ ਫਿਰ ਉਸ ਤੋਂ ਬਾਅਦ ਹੁਣ ਬਾਹਰ ਜਾਣ ਦੀ ਲੋੜ ਨਹੀਂ ਪਈ ਕਿਉਂਕਿ ਇੱਥੇ ਆਪਣੇ ਲੋਕਾਂ ਨੇ ਬਹੁਤ ਪਿਆਰ ਦਿੱਤਾ ਜੀ ਮੇਰਾ ਪਲਾਨ ਇਹੀ ਹੈ ਜੀ ਵੀ ਮੈਂ ਮੈਂ 뮤직 ਨਾਲ ਜੁੜਿਆ ਹੋਇਆ ਹਾਂ ਮੈਂ ਕਿਉਂਕਿ ਜਿਹੜਾ 뮤직 ਹੈ ਇਹ ਫੀਲ ਕੀਤਾ ਜਾ ਸਕਦਾ ਹੈ ਜਿਹੜੀ ਪੇਂਟਿੰਗ ਹੈ ਦੇਖੀ ਜਾ ਸਕਦੀ ਹੈ ਤਾਂ ਮੈਂ 뮤직 ਨੂੰ ਆਪਣੀ ਪੇਂਟਿੰਗ ਚ ਪਾਉਣਾ ਚਾਹਣਾ ਔਰ ਮੇਰੀ ਖਾਸ ਕੋਸ਼ਿਸ਼ ਰਹਿੰਦੀ ਹੈ ਕੁਝ ਸਾਡੇ ਸਿੱਖੀ ਸਿਧਾਂਤ ਜਾਂ ਸਾਡੇ ਜਿਹੜੇ ਜਿਵੇਂ ਸਾਡੇ ਲੰਗਰ ਪਰਥਾ ਹੈ ਮੈਂ ਉਸ ਦੇ ਉੱਤੇ ਇੱਕ ਸੀਰੀਜ਼ ਬਣਾ ਰਿਹਾ ਮੈਂ ਉਸ ਨੂੰ ਆਪਣੀ ਪੇਂਟਿੰਗ ਦੇ ਜ਼ਰੀਏ ਆਪਣੀ ਤਸਵੀਰਾਂ ਦੇ ਜ਼ਰੀਏ ਆਪਣੀ ਆਰਟ ਦੇ ਜ਼ਰੀਏ ਲੋਕਾਂ ਦੇ ਸਾਹਮਣੇ ਲਿਆਉਣਾ ਚਾਹ ਰਿਹਾ ਕਿਉਂਕਿ ਉਹ ਜਿਹੜੀ ਨਿਸ਼ਕਾਮ ਸੇਵਾ ਹੁੰਦੀ ਹੈ ਜਾਂ ਸਾਡੇ ਸਾਡੇ ਸਾਡਾ ਗੁਰੂ ਸਾਹਿਬ ਦੀ ਸਭ ਤੋਂ ਪਹਿਲਾ ਜਿਹੜਾ ਸਾਡੇ ਲਈ ਹੈਗਾ ਵੀ ਵੰਡ ਛਕੋ ਉਹਦੇ ਵਿੱਚ ਉਹ ਚੀਜ਼ ਨੂੰ ਮੈਂ ਉਹਦੇ ਤੇ ਕੰਮ ਕਰਨਾ ਚਾਹ ਰਿਹਾ ਤੇ ਉਤੇ ਤੇ ਮੈਂ ਕਰ ਵੀ ਰਹਾਗਾ ਰੀਅਲਿਸਟਿਕ ਕਰ ਰਿਹਾ ਫਿਰ ਹੌਲੀ ਹੌਲੀ ਇਸ ਨੂੰ ਕਨਸੈਪਚੁਅਲ ਜਾਂ ਇਹਦੇ ਵਿੱਚ ਮੈਂ ਆਪਣੇ ਸਾਰੇ ਥਾਟ ਪ੍ਰੋਸੈਸ ਨੂੰ ਲੈ ਕੇ ਚੱਲਾਂਗਾ ਥੋੜਾ ਲੰਬਾ ਚੱਲ ਸਕਦਾ ਪ੍ਰੋਸੈਸ ਪਰ ਮੇਰਾ ਜਿਹੜਾ ਥਾਟ ਹੈ ਵੀ 뮤직 ਤੇ ਸਾਡੇ ਜਿਹੜਾ ਪੰਜਾਬੀ ਪੰਜਾਬੀ ਔਰ ਸਾਡਾ ਸਿੱਖੀਜ਼ਮ ਇਹਨੂੰ ਮੈਂ ਆਪਣੀ ਚਿੱਤਰਕਾਰੀ ਚ ਦਿਖਾਵਾਂ ਜੀ ਸਰਬਜੀਤ ਸਿੰਘ ਨਾ ਸਿਰਫ ਆਪਣੀ ਚਿੱਤਰਕਾਰੀ ਬਲਕਿ ਆਪਣੀ ਆਵਾਜ਼ ਨਾਲ ਵੀ ਲੋਕਾਂ ਦਾ ਦਿਲ ਜਿੱਤਰੇ ਨੇ ਪੀਟੀਸੀ ਨਿਊਜ਼ ਲਈ ਜਗਜੀਤ ਸਿੰਘ ਸਿੱਧੂ ਦੀ ਰਿਪੋਰਟ ਜੋ ਵੀ ਦੇਸ਼ਾਂ ਚ ਰੁੱਲਦੇ ਨੇ ਰੋਜ਼ੀ ਲਈ ਜਦੋਂ ਦੇ தங்கே கதி குஜாக்கேக்கணி அகன பக்கீர குஜ ਹਨੇਰਾ ਜਰਗਾ ਕਿ ਮੈਂ ਚੁੱਪ ਰਹਾ ਤੇ ਸਮਾਦਾਨ ਕੀ ਕਰਨਗੇ ਗੀਤ ਦੀ ਮੌਤ ਇਸ ਰਾਤ ਜੇ ਹੋ ਗਈ ਮੇਰਾ ਜੀਣਾ ਮੇਰੇ ਯਾਰ ਕਿੰਜ ਸੈ ਅਦਾਲਤ ਚ ਬੰਦੇ ਬਿਰਖ ਹੋ ਗਏ ਆ ਇਸ ਅਦਾਲਤ ਚ ਬੰਦੇ ਬਿਰਖ ਹੋ ਗਏ ਫੈਸਲੇ ਸੁਣਦੇ ਆ ਸੁਣਦੇ ਆ ਸੁੱਕ ਗਏ ਆਖੋ ਉਹਨਾਂ ਨੂੰ ਉਜੜੇ ਘਰੀ ਜਾਨ ਆਖੋ ਇਹਨਾਂ ਨੂੰ ਉਜੜੇ ਘਰੀ ਜਾਣ ਹੁਣ ਇਹ ਕਦੋਂ ਤੀਕ ਇੱਥੇ ਖੜੇ ਰਹਿਣਗੇ ਉਜਕੇ ਹਾਤੇ ਹਨੇਰਾ ਜਰਗਾ ਕਿਵੇਂ ਚੁੱਪ ਰਹਾ ਤੇ ਸਮਾਦਾ